ਜੀ। ਸਤਿਨਾਮ ਸ੍ਰੀ ਵਾਹਿਗੁਰੂ। ਧਨਾਸਰੀ ਮਹੱਲਾ ਚੌਥਾ। ਧਨਾਸਰੀ ਰਾਗ ਦੇ ਅੰਦਰ ਚੌਥੇ ਪਾਤਸ਼ਾਹ ਸੋਢੀ ਸੁਲਤਾਨ ਸੋਢੀ ਸ੍ਰੇਸ਼ਟ ਸਕਲ ਤਾਰਨ ਕਉ ਅਬ ਗੁਰ ਰਾਮਦਾਸ ਕਉ ਮਿਲੀ ਵਡਾਈ। ਗੁਰੂ ਰਾਮਦਾਸ ਮਹਾਰਾਜ ਜੀ ਸਾਨੂੰ ਇਹ ਫਰਮਾਨ ਬਖਸ਼ਿਸ਼ ਕੀਤਾ ਹੈ ਤੇ ਸਾਨੂੰ ਇਹ ਗੱਲ ਸਮਝਾਉਣ ਡਏ ਹਨ ਕਿ ਉਹ ਪਰਮਾਤਮਾ ਹੀ ਇੱਕ ਅਕਾਲ ਪੁਰਖ ਵਾਹਿਗੁਰੂ ਆ, ਜਿਹੜਾ ਸਾਡੀਆਂ ਇੱਛਾ ਨੂੰ ਪੂਰੀਆਂ ਕਰਨ ਵਾਲਾ। ਜਿੰਨੀਆਂ ਵੀ ਸਾਡੇ ਮਨ ਇੱਛਾ ਹੋਵੇ, ਮਨਸਾ ਹੋਵੇ, ਜੋ ਵੀ ਸਾਡੇ ਮਨ ਵਿੱਚ ਚੱਲਦਾ ਹੋਵੇ, ਅਰਦਾਸ ਹੋਵੇ, ਸਾਰੀਆਂ ਇੱਛਾ ਨੂੰ ਪੂਰੀਆਂ ਕਰਨ ਵਾਲਾ ਇੱਕ ਉਹ ਪਰਮਾਤਮਾ ਜਿਹੜਾ ਸਾਰਿਆਂ ਸੁੱਖਾਂ ਦਾ ਖਜ਼ਾਨਾ ਹੈ। ਹੋਰ ਕੋਈ ਵੀ ਮਨੁੱਖ ਜਿਹੜਾ ਉਹ ਬੰਦੇ ਦੀਆਂ ਇੱਛਾ ਪੂਰੀਆਂ ਨਹੀਂ ਕਰ ਸਕਦਾ। ਸਤਿਗੁਰੂ ਜੀ ਕਹਿੰਦੇ ਹਨ ਕਿ ਮਾਨੁਖ ਕੀ ਟੇਕ ਬਿਰਥੀ ਸਭ ਜਾਨ, ਦੇਵਨ ਕਉ ਏਕੈ ਭਗਵਾਨ। ਕਿ ਬੰਦੇ ਦੀ ਟੇਕ ਨੂੰ ਤੂੰ ਬਿਰਥੀ ਜਾਣਨੀ ਕਰ। ਕਿਸੇ ਵੇਲੇ ਮਨੁੱਖ ਨੇ ਕਿਸੇ ਮਨੁੱਖ ਤੇ, ਆਦਮੀ ਤੇ ਆਸ ਲਾਈ ਹੋਵੇ, ਜਦੋਂ ਉਹ ਜਾ ਕਰਕੇ ਉਹਨੂੰ ਕੰਮ ਕਹਿੰਦਾ ਹੈ ਤੇ ਹੋ ਸਕਦਾ ਉਹ ਅੱਗੋਂ ਨਾ ਕਰ ਦਿੰਦਾ। ਮਨੁੱਖ ਨਾਲ ਨਹੀਂ ਤੁਰਦਾ, ਨਹੀਂ ਕੰਮ ਆਉਂਦਾ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਕਿ ਉਸ ਮਨੁੱਖ ਦੀ ਟੇਕ ਜਿਹੜੀ ਉਹ ਬਿਰਥੀ ਹੋ ਜਾਂਦੀ। ਤੇ ਜੇ ਤੂੰ ਉਸ ਪਰਮਾਤਮਾ ਦੇ ਉੱਤੇ ਟੇਕ ਰੱਖੇਂਗਾ, ਕਿਉਂਕਿ ਉਹ ਦੇਣ ਵਾਲਾ ਸਾਰਾ ਕੁਝ ਉਹ ਪਰਮਾਤਮਾ ਇੱਕ ਅਕਾਲ ਪੁਰਖ ਵਾਹਿਗੁਰੂ ਹੈ। ਸਰਬ ਸੁਖਾ ਕਾ ਦਾਤਾ ਸਤਿਗੁਰ ਤਾ ਕੀ ਸਰਨੀ ਪਾਈਐ। ਉਸ ਪਰਮਾਤਮਾ ਦੀ ਸ਼ਰਨ ਵਿੱਚ ਮਨੁੱਖ ਨੂੰ ਆਉਣਾ ਚਾਹੀਦਾ ਹੈ, ਜਿਹੜਾ ਸਾਰਿਆਂ ਸੁੱਖਾਂ ਨੂੰ ਦੇਣ ਵਾਲਾ ਦਾਤਾਰ ਪਰਮਾਤਮਾ ਹੈ। ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮ ਧੇਨਾ। ਗੁਰੂ ਰਾਮਦਾਸ ਮਹਾਰਾਜ ਜੀ ਕਹਿੰਦੇ ਕਿ ਇੱਛਾ ਨੂੰ ਪੂਰੀਆਂ ਕਰਨ ਵਾਲਾ, ਸਾਰਿਆਂ ਸੁੱਖਾਂ ਨੂੰ ਦੇਣ ਵਾਲਾ ਏਕੋ ਪਰਮਾਤਮਾ ਹਰੀ ਹੈ। ਇੱਛਾ ਪੂਰਕ ਸਰਬ ਸੁਖ ਦਾਤਾ ਹਰ। ਤੇ ਉਸ ਪਰਮਾਤਮਾ ਦੇ ਵਸ ਵਿੱਚ ਕੀ ਆ? ਕਹਿਣ ਲੱਗੇ ਜਾ ਕੈ ਵਸ ਹੈ ਕਾਮ ਧੇਨਾ। ਕਾਮ ਧੇਨਾ ਜਿਹੜੀ ਚਿੱਟੇ ਰੰਗ ਦੀ ਗਾਂ ਇਸ ਸਵਰਗ ਵਿੱਚ ਹਿੰਦੂ ਧਰਮ ਵਿੱਚ ਮੰਨੀ ਜਾਂਦੀ।
ਕਿ ਜਿਹੜੀਆਂ ਲੋਕਾਂ ਦੀਆਂ ਇੱਛਾ ਪੂਰੀਆਂ ਕਰਦੀ ਆ, ਦਾਤਾਂ ਦੇਣ ਵਾਲੀ ਆ, ਮਨੋਕਾਮਨਾ ਪੂਰੀਆਂ ਕਰਨ ਵਾਲੀ, ਉਹ ਚਿੱਟੇ ਰੰਗ ਦੀ ਗਾਂ ਜਿਹੜੀ ਸਵਰਗ ਵਿੱਚ ਆ, ਉਹ ਇੱਛਾ ਪੂਰੀਆਂ ਕਰਦੀ। ਤੇ ਇੱਕ ਪਾਰਜਾਤ ਰੁੱਖ ਆ ਜਿਹੜਾ, ਉਹ ਵੀ ਉਸ ਸਵਰਗ ਵਿੱਚ ਆ ਕਿ ਉਹ ਵੀ ਸਾਰਿਆਂ ਨੂੰ ਫਲ ਬਖਸ਼ਿਸ਼ ਕਰਦਾ ਹੈ, ਕਾਮਨਾ ਪੂਰੀਆਂ ਕਰਦਾ ਹੈ। ਜਿਹਦਾ ਸਤਿਗੁਰ ਨੇ ਜ਼ਿਕਰ ਕੀਤਾ ਹੈ, ਪਾਰਜਾਤ ਹਰ ਹਰ ਰੁੱਖ, ਉਹ ਰੁੱਖ ਜਿਹੜਾ ਸਵਰਗ ਵਿੱਚ ਮੰਨਿਆ ਜਾਂਦਾ ਹੈ। ਤੇ ਗਾਂ ਜਿਹੜੀ ਆ ਹਿੰਦੂ ਧਰਮ ਦੇ ਅਨੁਸਾਰ ਚਿੱਟੇ ਰੰਗ ਦੀ ਗਾਂ ਜਿਹੜੀ ਉਹ ਮੰਨਦੇ ਹਨ ਕਿ ਸਾਰੀਆਂ ਇੱਛਾ ਨੂੰ ਪੂਰੀਆਂ ਕਰਨ ਵਾਲੀ ਉਹ ਹੈ। ਪਰ ਗੁਰੂ ਰਾਮਦਾਸ ਮਹਾਰਾਜ ਜੀ ਸਾਨੂੰ ਇਹ ਗੱਲ ਸਮਝਾਉਂਦੇ ਆ ਕਿ ਇੱਛਾ ਨੂੰ ਪੂਰੀਆਂ ਕਰਨ ਵਾਲਾ ਇੱਕ ਉਹ ਪਰਮਾਤਮਾ ਹੈ, ਸਾਰਿਆਂ ਸੁੱਖਾਂ ਦਾ ਜਿਹੜਾ ਦਾਤਾ ਹੈ, ਤੇ ਉਹਦੇ ਵੱਸ ਵਿੱਚ ਹੀ ਇਹ ਕਾਮਧੇਨ ਗਾਂ ਜਿਹੜੀ ਸਵਰਗ ਵਿੱਚ ਵੱਸਦੀ। ਜਾਂ ਕਿ ਵਸ, ਵਸ ਦਾ ਮਤਲਬ ਅਧੀਨ ਹੈ, ਉਸ ਪਰਮਾਤਮਾ ਦੇ ਵੱਸ ਵਿੱਚ ਵੀ ਉਹ ਗਾਂ ਆ। ਪਾਰਜਾਤ ਰੁੱਖ ਜਿਹੜਾ ਉਹ ਵੀ ਉਸ ਪਰਮਾਤਮਾ ਦੇ ਵੱਸ ਵਿੱਚ ਆ, ਹੁਕਮ ਵਿੱਚ ਆ। ਜੇ ਉਹ ਪਰਮਾਤਮਾ ਚਾਹਵੇ ਤੇ ਉਹ ਕਾਮਧੇਨ ਗਊ ਇੱਛਾ ਪੂਰੀਆਂ ਕਰ ਸਕਦੀ ਆ, ਜੇ ਉਹ ਪਰਮਾਤਮਾ ਚਾਹਵੇ ਤੇ ਨਹੀਂ ਕਰ ਸਕਦੀ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਇੱਕ ਉਹ ਪਰਮਾਤਮਾ ਹੀ ਆ ਜਿਹੜਾ ਸਾਰਿਆਂ ਦੀਆਂ ਇੱਛਾ ਹਰੀ ਪਰਮਾਤਮਾ ਪੂਰੀਆਂ ਕਰਦਾ ਹੈ ਤੇ ਸਾਰੇ ਸੁੱਖਾਂ ਨੂੰ ਦੇਣ ਵਾਲਾ ਹੈ, ਜਿਹਦੇ ਵੱਸ ਵਿੱਚ ਉਹ ਸਵਰਗ ਵਿੱਚ ਮੰਨੀ ਜਾਣ ਵਾਲੀ ਗਊ ਵੀ ਉਸ ਪਰਮਾਤਮਾ ਦੇ ਹੁਕਮ ਵਿੱਚ ਚੱਲਦੀ ਹੈ। ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵਹਿ ਮਨਾ। ਗੁਰੂ ਰਾਮਦਾਸ ਮਹਾਰਾਜ ਜੀ ਕਹਿੰਦੇ ਜੇ ਉਹ ਐਸੇ ਪਰਮਾਤਮਾ ਨੂੰ ਤੂੰ ਧਿਆਵੇਂਗਾ, ਜੀ ਕਰਕੇ, ਜਿੰਦ ਕਰਕੇ, ਆਪਣੇ ਮਨ ਕਰਕੇ। ਇਹ ਨਹੀਂ ਕਿ ਮਨੁੱਖ ਪਾਠ ਕਰ ਰਿਹਾ ਹੈ, ਗੁਰਬਾਣੀ ਪੜ੍ਹ ਰਿਹਾ ਹੈ, ਨਾਮ ਜਪ ਰਿਹਾ ਹੈ, ਧਿਆਨ ਉਹਦਾ ਕਿਤੇ ਹੋਰ ਹੈ। ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੀਤ ਕੇ, ਬਿਲਕੁਲ ਸਾਵਧਾਨ ਹੋ ਕਰਕੇ ਇਕਾਗਰ ਮਨ ਦੇ ਨਾਲ ਜੇ ਮਨੁੱਖ ਉਹ ਪਰਮਾਤਮਾ ਨੂੰ ਚਿੱਤ ਵਿੱਚ ਵਸਾਵੇਗਾ ਤਾਂ ਇਹਦੀਆਂ ਸਾਰੀਆਂ ਇੱਛਾ ਪੂਰੀਆਂ ਹੁੰਦੀਆਂ ਹਨ। ਕਹਿਣ ਲੱਗੇ ਕਿ ਮਨ ਚਿੱਤ ਕਰਕੇ ਉਸ ਪਰਮਾਤਮਾ ਨੂੰ ਧਿਆ, ਸੋ ਐਸਾ ਹਰ, ਐਸੇ ਪ੍ਰਭੂ ਨੂੰ ਧਿਆ, ਐਸੇ ਹਰੀ ਅਕਾਲ ਪੁਰਖ ਵਾਹਿਗੁਰੂ ਦੀ ਆਰਾਧਨਾ ਕਰ, ਜਿਹਦੀਆਂ ਸਾਰੀਆਂ ਇੱਛਾ ਨੂੰ ਪੂਰੀਆਂ ਕਰਨ ਵਾਲਾ ਹੈ, ਸਾਰੇ ਸੁੱਖ ਦੇਣ ਵਾਲਾ ਹੈ, ਜਿਹਦੇ ਵੱਸ ਵਿੱਚ ਕਾਮ ਧੇਨ ਗਊ ਆ, ਜਿਹਦੇ ਵੱਸ ਵਿੱਚ ਸਾਰੀ ਸ੍ਰਿਸ਼ਟੀ ਚੱਲ ਰਹੀ ਹੈ। ਗੁਰੂ ਰਾਮਦਾਸ ਮਹਾਰਾਜ ਜੀ ਕਹਿੰਦੇ ਇੱਕ ਉਸ ਪਰਮਾਤਮਾ ਦੀ ਟੇਕ ਲੈ, ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵੈ ਮਨਾ। ਜੇ ਇਹੋ ਜਿਹੇ ਪਰਮਾਤਮਾ ਨੂੰ ਮਨੁੱਖ ਤੂੰ ਸਿਮਰੇਗਾ, ਯਾਦ ਕਰੇਗਾ, ਤਾਂ ਸਾਰੇ ਸੁੱਖ ਮਨ ਕਰਕੇ ਤੂੰ ਉਸ ਪਰਮਾਤਮਾ ਦੇ ਕੋਲੋਂ ਪਾ ਲਵੇਂਗਾ, ਤੂੰ ਸੁਖੀ ਹੋ ਜਾਵੇਂਗਾ।
ਜਪ ਮਨ ਸਤਿਨਾਮ ਸਦਾ ਸਤਿਨਾਮ। ਕਿ ਹੇ ਮਨ, ਮਨ ਕਰਕੇ ਸਤਿਗੁਰੂ ਜੀ ਕਹਿੰਦੇ ਵਿਖਾਵੇ ਮਾਤਰ ਨਹੀਂ, ਮਨ ਕਰਕੇ ਜਪ, ਉਸ ਪਰਮਾਤਮਾ ਦਾ ਆਰਾਧਨ ਕਰ ਪ੍ਰਾਣੀ, ਏਕੋ ਨਾਮ ਧਿਆਵੋ ਆਪਣੀ ਪਤ ਸੇਤੀ ਘਰ ਜਾਵੋ। ਕਿ ਮਨੁੱਖ ਜੇ ਤੂੰ ਉਸ ਪਰਮਾਤਮਾ ਪ੍ਰਾਣੀ ਨਾਮ ਧਿਆਵੇਂਗਾ ਅਕਾਲ ਪੁਰਖ ਵਾਹਿਗੁਰੂ ਦਾ, ਆਪਣੀ ਇੱਜ਼ਤ ਤੇ ਪੱਤ ਦੇ ਨਾਲ ਤੂੰ ਇਸ ਸੰਸਾਰ ਤੋਂ ਸੁਰਖਰੂ ਹੋ ਕਰਕੇ ਉਸ ਪਰਮਾਤਮਾ ਦੀ ਦਰਗਾਹ ਵਿੱਚ ਜਾ ਸਕਦਾ ਹੈ। ਜੇ ਇੱਕ ਪਰਮਾਤਮਾ ਦਾ ਨਾਮ ਧਿਆਵੇਂਗਾ, ਅਬ ਕਲੂ ਆਇਓ ਰੇ, ਇੱਕ ਨਾਮ ਬੋਵੋ ਬੋਵੋ। ਸਤਿਗੁਰੂ ਜੀ ਕਹਿੰਦੇ ਹੁਣ ਕਲ ਯੁੱਗ ਦਾ ਸਮਾਂ ਹੈ, ਵਤਰ ਦਾ ਸਮਾਂ ਹੈ, ਤੇ ਜਦੋਂ ਸਾਡੇ ਖੇਤਾਂ ਵਿੱਚ ਵਤਰ ਦਾ ਸਮਾਂ ਹੋਵੇ ਉਦੋਂ ਅਸੀਂ ਉਸ ਖੇਤ ਵਿੱਚ ਫਸਲ ਬੀਜਦੇ ਹਾਂ। ਜਿਹੜੇ ਸਮੇਂ ਦੀ ਬੀਜ ਸਾਨੂੰ ਪਾਉਣਾ ਚਾਹੀਦਾ ਉਹ ਪਾ ਕਰਕੇ ਪੈਲੀ ਦੇ ਵਿੱਚ ਵੱਤਰ ਹੋਵੇ ਤਾਂ ਉਹ ਬੀਜ ਜਿਹੜਾ ਪਾਇਆ ਫਲੀਭੂਤ ਹੁੰਦਾ ਤੇ ਸਾਨੂੰ ਫਲ ਉਸ ਫਸਲ ਤੋਂ ਪ੍ਰਾਪਤ ਹੁੰਦਾ ਹੈ। ਗੁਰੂ ਸਾਹਿਬ ਜੀ ਕਹਿੰਦੇ ਕਿ ਹੁਣ ਕਲ ਯੁੱਗ ਦਾ ਸਮਾਂ ਹੈ, ਵਤਰ ਦਾ ਸਮਾਂ ਹੈ, ਹੁਣ ਅਬ ਕਲੂ ਆਇਓ ਰੇ, ਇੱਕ ਨਾਮ ਬੋਵੋ ਬੋਵੋ, ਕਿ ਉਹ ਪਰਮਾਤਮਾ ਦੇ ਨਾਮ ਨੂੰ ਬੀਜ ਸਦਾ ਉਸ ਪਰਮਾਤਮਾ ਥਿਰ ਮਨ ਕਰਕੇ ਸਤਿ ਨਾਮ ਸਦੀਵੀ ਹੋਂਦ ਵਾਲਾ ਹੈ, ਉਹਨੂੰ ਜਪ। ਹੁਣ ਵੱਤੇ ਹਰ ਨਾਮ ਨਾ ਬੀਜਿਓ ਅੱਗੇ ਭੁੱਖਾ ਕਿਆ ਖਾਏ। ਗੁਰੂ ਸਾਹਿਬ ਜੀ ਕਹਿੰਦੇ ਹੁਣ ਵਤਰ ਦਾ ਸਮਾਂ ਹੈ, ਮਨੁੱਖਾ ਦੇਹੀ ਤੈਨੂੰ ਪ੍ਰਾਪਤ ਹੋਈ ਹੈ। ਜੇ ਤੂੰ ਇਸ ਸੰਸਾਰ ਸਰੀਰ ਵਿੱਚ ਪਰਮਾਤਮਾ ਦੇ ਨਾਮ ਦਾ ਬੀਜ ਨਾ ਪਾਇਆ, ਹੁਣ ਵੱਤੇ ਹਰ ਨਾਮ ਨਾ ਬੀਜਿਓ, ਜੇ ਨਾਮ ਦਾ ਬੀਜ ਨਾ ਪਾਇਆ ਅੱਗੇ ਭੁੱਖਾ ਕਿਆ ਖਾਏ। ਕਿ ਜਦੋਂ ਅੱਗੇ ਤੈਨੂੰ ਭੁੱਖ ਲੱਗੇਗੀ, ਜਮਾਂ ਦੀ ਮਾਰ ਪਵੇਗੀ, ਇਸ ਸੰਸਾਰ ਤੋਂ ਤੂੰ ਗਿਆ ਤੇ ਫਿਰ ਰਸਤੇ ਦੇ ਵਿੱਚ ਤੇਰੇ ਕੋਈ ਵੀ ਸਹਾਈ ਹੋਣ ਵਾਲਾ ਨਹੀਂ ਹੈ। ਜੇ ਪਰਮਾਤਮਾ ਦਾ ਨਾਮ ਲਿਆ ਹੋਊਗਾ, ਬੀਜਿਆ ਹੋਊਗਾ ਆਪਣੇ ਮਨੁੱਖਾ ਦੇਹੀ ਵਿੱਚ, ਤੇ ਅੱਗੇ ਤੈਨੂੰ ਕੋਈ ਵੀ ਜਮਕਾਲ ਛੋਹ ਨਹੀਂ ਸਕਦਾ। ਜਪ ਮਨ ਸਤਿਨਾਮ। ਗੁਰੂ ਰਾਮਦਾਸ ਮਹਾਰਾਜ ਜੀ ਕਹਿੰਦੇ ਕਿ ਮਨ ਕਰਕੇ ਉਸ ਪਰਮਾਤਮਾ ਨੂੰ ਜਪ, ਸਤਿਨਾਮ ਕਿ ਸਦਾ ਸਦੀਵੀ ਹੋਂਦ ਵਾਲਾ ਪਰਮਾਤਮਾ ਦਾ ਨਾਮ, ਥਿਰ ਰਹਿਣ ਵਾਲਾ, ਜਿਹੜਾ ਕਦੇ ਮਿਟਣ ਵਾਲਾ ਨਹੀਂ ਹੈ, ਐਸੇ ਪਰਮਾਤਮਾ ਦੇ ਨਾਮ ਨੂੰ ਜਪ। ਹਲਤ ਪਲਤ ਮੁਖ ਊਜਲ ਹੋਈ ਹੈ, ਨਿਤ ਧਿਆਈਐ ਹਰ ਪੁਰਖ ਨਿਰੰਜਣਾ। ਰਹਾਉ। ਰਹਾਉ ਦੇ ਬੰਦ ਅੰਦਰ ਸਤਿਗੁਰੂ ਜੀ ਕਹਿੰਦੇ ਇਸ ਹਲਤ ਲੋਕ ਤੇ ਪਲਤ ਉਸ ਪਰਲੋਕ ਵਿੱਚ ਤੇਰਾ ਮੁਖ ਉਜਲ ਹੋਵੇਗਾ।
ਆਪਾਂ ਰੋਜ਼ ਹੀ ਪੜ੍ਹਦੇ ਹਾਂ, ਜਿਨੀ ਨਾਮ ਧਿਆਇਆ ਗਏ ਮਸੱਕਤ ਘਾਲ, ਨਾਨਕ ਤੇ ਮੁਖ ਉਜਲੇ। ਜਿਨ੍ਹਾਂ ਨੇ ਨਾਮ ਨੂੰ ਧਿਆਇਆ, ਉਹਨਾਂ ਨੇ ਬੜੀ ਮਿਹਨਤ ਤੇ ਮੁਸ਼ੱਕਤ ਕਰ ਲਈ ਹੈ। ਉਹਨਾਂ ਦੇ ਮੁਖ ਸਤਿਗੁਰੂ ਜੀ ਕਹਿੰਦੇ ਸਦਾ ਉਜਲੇ ਹੁੰਦੇ ਹਨ, ਮੈਲ ਨਹੀਂ ਲੱਗਦੀ। ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ ਉਹ ਆਪ ਤੇ ਇਸ ਸੰਸਾਰ ਤੋਂ ਤਰਦੇ ਹਨ, ਜਿਹੜੇ ਉਹਨਾਂ ਦੇ ਸੰਗੀ ਸਾਥੀ ਹਨ ਉਹਨਾਂ ਨੂੰ ਵੀ ਤਾਰ ਲੈਂਦੇ ਹਨ, ਕਿਉਂਕਿ ਉਹਨਾਂ ਨੇ ਨਾਮ ਜਪਿਆ ਤੇ ਮੁਖ ਉਹਨਾਂ ਦਾ ਜਿਹੜਾ ਉਜਲਿਆ। ਗੁਰੂ ਰਾਮਦਾਸ ਮਹਾਰਾਜ ਜੀ ਕਹਿੰਦੇ ਹਲਤ ਇਸ ਲੋਕ ਪਲਤ ਉਸ ਪਰਲੋਕ ਵਿੱਚ ਮੁਖ ਉਜਲ ਹੋਈ ਹੈ, ਮੁਖ ਤੇਰਾ ਸਦਾ ਉਜਲਾ ਹੋਵੇਗਾ, ਨਿਰਮਲ ਹੋਵੇਗਾ। ਜੇ ਨਿਤ ਧਿਆਈਐ ਹਰ ਪੁਰਖ ਨਿਰੰਜਣਾ, ਐਸੇ ਪਰਮਾਤਮਾ ਪੁਰਖ ਨਿਰੰਜਨ ਦਾ ਅਰਥ ਹੈ ਜਿਹਨੂੰ ਮੈਲ ਨਹੀਂ ਲੱਗਦੀ, ਕਾਲਕ ਤੋਂ ਰਹਿਤ ਪਰਮਾਤਮਾ ਹੈ, ਜਿਹੜਾ ਆਪ ਕਾਲਕ ਤੋਂ ਰਹਿਤ ਹੈ, ਜਿਹੜਾ ਉਹਦਾ ਨਾਮ ਜਪੇਗਾ ਉਹਨੂੰ ਕਦੇ ਵੀ ਕਾਲਖ ਨਹੀਂ ਲੱਗੇਗੀ। ਉਸ ਮਨੁੱਖ ਦਾ ਸਦਾ ਮੁਖ ਜਿਹੜਾ ਉਹ ਉਜਲ ਰਹੇਗਾ, ਮੈਲਾ ਨਹੀਂ ਹੋਵੇਗਾ। ਸਤਿਗੁਰੂ ਜੀ ਕਹਿੰਦੇ ਕਿ ਇਹ ਹਸ- ਲੋਕ ਤੇ ਪਰਲੋਕ ਵਿੱਚ ਸਦਾ ਮਨੁੱਖ ਦਾ ਮੁੱਖ ਹੈ ਜਿਹੜਾ ਉਜਲ ਤਾਂ ਹੀ ਹੋ ਸਕਦਾ ਹੈ ਜੇ ਨਿਤ ਧਿਆਈਏ ਹਰ ਪੁਰਖ ਨਿਰੰਜਨਾ, ਨਿਤਾ ਪ੍ਰਤੀ ਉਸ ਪਰਮਾਤਮਾ ਨੂੰ ਧਿਆਉਣਾ ਕਰ, ਉਹਦਾ ਨਾਮ ਜਪ, ਸਿਮਰਨ ਕਰ, ਉਹਨੂੰ ਯਾਦ ਕਰ, ਚੇਤੇ ਵਿੱਚ ਰੱਖ। ਜਹ ਹਰ ਸਿਮਰਨ ਭਇਆ ਤਹ ਉਪਾਦ ਗਤ ਕੀਨੀ, ਵਡਭਾਗੀ ਹਰ ਜਪਣਾ। ਗੁਰੂ ਸਾਹਿਬ ਜੀ ਕਹਿੰਦੇ ਕਿ ਜਿੱਥੇ ਵੀ ਉਸ ਪਰਮਾਤਮਾ ਦਾ ਸਿਮਰਨ ਆ ਜਾਂਦਾ ਹੈ, ਜੈ ਹਰ ਸਿਮਰਨ ਭਇਆ, ਜਿੱਥੇ ਉਸ ਪਰਮਾਤਮਾ ਨੂੰ ਯਾਦ ਕੀਤਾ ਜਾਂਦਾ ਹੈ, ਤਹ ਉਪਾਦ ਗਤ ਕੀਨੀ, ਉੱਥੋਂ ਝਗੜੇ ਬਖੇੜੇ ਜਿਹੜੇ ਹਨ ਉਹ ਦੂਰ ਹੋ ਜਾਂਦੇ ਹਨ। ਵੱਡ ਭਾਗੀ ਹਰ ਜਪਣਾ, ਤੇ ਵੱਡੇ ਭਾਗਾਂ ਦੇ ਨਾਲ, ਵੱਡੀ ਕਿਸਮਤ ਦੇ ਨਾਲ ਉਸ ਪਰਮਾਤਮਾ ਨੂੰ ਧਿਆਇਆ ਜਾ ਸਕਦਾ ਹੈ। ਜੇ ਮਨੁੱਖ ਨੇ ਚੰਗੇ ਭਾਗ ਹੋਣ, ਚੰਗੇ ਕਰਮ ਕੀਤੇ ਹੋਣ, ਗੁਰੂ ਦੇ ਨਾਲ ਜੁੜਿਆ ਹੋਵੇ ਤੇ ਵੱਡੇ ਭਾਗਾਂ ਦੇ ਨਾਲ ਹੀ ਉਸ ਪਰਮਾਤਮਾ ਨੂੰ ਧਿਆਇਆ ਜਾ ਸਕਦਾ ਹੈ, ਜਪਿਆ ਜਾ ਸਕਦਾ ਹੈ। ਤੇ ਜਿੱਥੇ ਫਿਰ ਸਿਮਰਨ ਆ ਜਾਂਦਾ ਹੈ, ਉੱਥੇ ਉਪਾਦਗਤ ਝਗੜੇ ਬਖੇੜੇ ਜਿਹੜੇ ਹਨ, ਨਿੰਦਿਆ ਚੁਗਲੀ ਉਹ ਦੂਰ ਹੋ ਜਾਂਦੀ ਹੈ, ਮਨੁੱਖ ਸੁਖੀ ਵਸਦਾ ਹੈ। ਜਨ ਨਾਨਕ ਕਉ ਗੁਰ ਇਹ ਮਤ ਦੀਨੇ, ਜਪ ਹਰ ਭਵਜਲ ਤਰਨਾ। ਗੁਰੂ ਰਾਮਦਾਸ ਮਹਾਰਾਜ ਜੀ ਕਹਿੰਦੇ ਕਿ ਸਾਨੂੰ ਵੱਡੇ ਸਤਿਗੁਰਾਂ ਨੇ ਇਹ ਮੱਤ ਦਿੱਤੀ ਹੈ, ਸਾਨੂੰ ਇਹ ਗੱਲ ਸਮਝਾ ਦਿੱਤੀ ਹੈ ਕਿ ਜਨ ਨਾਨਕ, ਦਾਸ ਨਾਨਕ, ਗੁਰੂ ਰਾਮਦਾਸ ਮਹਾਰਾਜ ਜੀ ਵੱਡੇ ਸਤਿਗੁਰਾਂ ਦਾ ਨਾਮ ਲੈ ਕਰਕੇ ਕਹਿਣ ਲੱਗੇ ਕਿ ਮੈਨੂੰ ਦਾਸ ਨਾਨਕ ਨੂੰ ਗੁਰੂ ਸਾਹਿਬ ਨੇ, ਗੁਰੂ ਅਮਰਦਾਸ ਮਹਾਰਾਜ ਜੀ ਵੱਡੇ ਸਤਿਗੁਰਾਂ ਨੇ ਮੱਤ ਦਿੱਤੀ ਹੈ।
ਕਿ ਜਪ ਹਰ ਭਵਜਲ ਤਰਨਾ, ਕਿ ਜੇ ਤੂੰ ਇਸ ਸੰਸਾਰ ਤੋਂ ਮਨੁੱਖ ਪਾਰ ਹੋਣਾ ਚਾਹੁੰਦਾ ਹੈ ਤੇ ਸਦਾ ਉਸ ਪਰਮਾਤਮਾ ਦੇ ਨਾਮ ਨੂੰ ਧਿਆ। ਜੇ ਜਪੇਂਗਾ ਤੇ ਭਵਜਲ ਦਾ ਅਰਥ ਆ ਸਾਗਰ ਸੰਸਾਰ, ਇਹ ਸਮੁੰਦਰ ਦੀ ਨਿਆਈ। ਜਿਹੜਾ ਮਨੁੱਖ ਇਸ ਸੰਸਾਰ ਸਾਗਰ ਦੇ ਵਿੱਚ ਰਹਿੰਦਾ ਆ, ਉਸ ਪਰਮਾਤਮਾ ਦਾ ਸਿਮਰਨ ਕਰੇਗਾ, ਉਹੀ ਮਨੁੱਖ ਜਿਹੜਾ ਇਸ ਸੰਸਾਰ ਸਮੁੰਦਰ ਤੋਂ ਤਰ ਸਕਦਾ ਹੈ। ਸਾਨੂੰ ਸਮੁੰਦਰ ਕਿਤੇ ਨਜ਼ਰ ਨਹੀਂ ਆਉਂਦਾ, ਪਰ ਗੁਰੂ ਸਾਹਿਬ ਨੇ ਬਾਰ-ਬਾਰ ਆਖਿਆ ਹੈ ਕਿ ਸੰਸਾਰ ਜਿਹੜਾ ਹੈ ਸਮੁੰਦਰ ਦੀ ਨਿਆਈ, ਜਿੱਦਾਂ ਸਮੁੰਦਰ ਦੇ ਵਿੱਚ ਅਨੇਕਾਂ ਜਾਨਵਰ ਹੁੰਦੇ ਹਨ, ਕਈ ਚੀਜ਼ਾਂ ਹੁੰਦੀਆਂ ਹਨ, ਤੇ ਉਹ ਸਮੁੰਦਰ ਦੇ ਵਿੱਚੋਂ ਜੇ ਕੋਈ ਜਹਾਜ਼ ਉੱਤੇ ਚੜ੍ਹ ਕਰਕੇ ਲੰਘੇ, ਜਹਾਜ਼ ਦਾ, ਸਮੁੰਦਰੀ ਜਹਾਜ਼ ਦਾ ਆਸਰਾ ਲਵੇ ਤਾਂ ਮਨੁੱਖ ਪਾਰ ਹੋ ਸਕਦਾ ਹੈ। ਤੇ ਗੁਰੂ ਸਾਹਿਬ ਜੀ ਕਹਿਣ ਲੱਗੇ ਕਿ ਇੱਥੇ ਨਾਮ ਦੇ ਜਹਾਜ਼ ਉੱਤੇ ਜਿਹੜਾ ਮਨੁੱਖ ਚੜ੍ਹੇਗਾ ਉਹ ਇਸ ਸੰਸਾਰ ਵਿੱਚੋਂ ਪਾਰ ਹੋਵੇਗਾ, ਨਹੀਂ ਤਾਂ ਜਿਸ ਤਰ੍ਹਾਂ ਉੱਚੀਆਂ ਉੱਚੀਆਂ ਛੱਲਾਂ ਸਮੁੰਦਰ ਵਿੱਚ ਆਉਂਦੀਆਂ ਹਨ, ਵੱਡੇ ਵੱਡੇ ਮਨੁੱਖਾਂ ਨੂੰ, ਬੇੜਿਆਂ ਨੂੰ ਰੋੜ੍ਹ ਦਿੰਦੀਆਂ ਹਨ। ਜੇ ਇਸ ਸੰਸਾਰ ਵਿੱਚ ਤੂੰ ਪਰਮਾਤਮਾ ਦਾ ਨਾਮ ਨਾ ਜਪਿਆ, ਕਾਮ ਕ੍ਰੋਧ ਮੋਹ ਲੋਭ ਅਹੰਕਾਰ ਦੀਆਂ ਛੱਲਾਂ ਤੇਰੇ ਉੱਤੇ ਆਉਣਗੀਆਂ, ਇਹ ਮਾਇਆ ਤੇਰੇ ਤੇ ਪ੍ਰਭਾਵ ਪਾਵੇਗੀ। ਕਬੀਰ ਆਈ ਮੁਝੈ ਪੈ ਅਨਕ ਕਰੇ ਕਰ ਭੇਸ, ਹਮ ਰਾਖੇ ਗੁਰ ਆਪਣੇ ਉਨ ਕੀਨੋ ਆਦੇਸ। ਕਬੀਰ ਸਾਹਿਬ ਕਹਿੰਦੇ ਇੱਕ ਕਰਕੇ ਨਹੀਂ, ਬੜੇ ਭੇਸ ਕਰਕੇ ਇਹ ਮਾਇਆ ਮਨੁੱਖ ਨੂੰ ਛਲਦੀ ਹੈ, ਅਨੇਕਾਂ ਭੇਸ ਕਰਕੇ ਆਈ ਆ, ਪਰ ਗੁਰੂ ਨੇ ਸਾਨੂੰ ਰੱਖ ਲਿਆ ਹੈ। ਉਹਨਾਂ ਨੇ ਸਾਨੂੰ ਆਦੇਸ਼ ਦਿੱਤਾ ਸੀ ਕਿ ਪਰਮਾਤਮਾ ਦਾ ਨਾਮ ਜਪ ਤਾਂ ਤੂੰ ਤਰ ਸਕਦਾ ਹੈ। ਇਹ ਗੁਰੂ ਰਾਮਦਾਸ ਮਹਾਰਾਜ ਜੀ ਨੇ ਅੱਜ ਦੇ ਫਰਮਾਨ ਅੰਦਰ ਸਾਨੂੰ ਇਹ ਗੱਲ ਸਮਝਾਈ ਹੈ ਕਿ ਸਦਾ ਹੀ ਮਨੁੱਖ ਉਸ ਪਰਮਾਤਮਾ ਨੂੰ ਧਿਆ ਜਿਹੜਾ ਤੇਰੀਆਂ ਇੱਛਾ ਨੂੰ ਪੂਰੀਆਂ ਕਰਨ ਵਾਲਾ ਹੈ, ਜਿਹਦੇ ਵੱਸ ਵਿੱਚ ਸਵਰਗ ਵਿੱਚ ਮੰਨੀ ਜਾਣ ਵਾਲੀ ਚਿੱਟੇ ਰੰਗ ਦੀ ਕਾਮਧੇਨ ਗਊ ਆ, ਉਹ ਵੀ ਉਸ ਪਰਮਾਤਮਾ ਦੇ ਵੱਸ ਵਿੱਚ ਆ ਤੇ ਪਰਮਾਤਮਾ ਦੇ ਹੁਕਮ ਵਿੱਚ ਸਾਰਾ ਕੁਝ ਚੱਲ ਰਿਹਾ ਹੈ। ਜੇ ਤੂੰ ਆਪਣੇ ਜੀਅ ਕਰਕੇ, ਜਿੰਦ ਕਰਕੇ ਉਸ ਪਰਮਾਤਮਾ ਨੂੰ ਧਿਆਵੇਂਗਾ, ਸਾਰੇ ਸੁੱਖ ਪ੍ਰਾਪਤ ਕਰ ਲਵੇਂਗਾ। ਮਨ ਕਰਕੇ ਉਸ ਪਰਮਾਤਮਾ ਨੂੰ ਜਪ ਜਿਹੜਾ ਸਦਾ ਥਿਰ ਰਹਿਣ ਵਾਲਾ ਹੈ। ਇਸ ਹਾਲਤ ਉਸ ਲੋਕ ਪਰਲੋਕ ਵਿੱਚ ਤੈਨੂੰ ਸਦਾ ਮੁਖ ਉਜਲਾ ਲੈ ਕਰਕੇ ਜਾਵੇਂਗਾ। ਜੇ ਨਿਰੰਜਨ ਪਰਮਾਤਮਾ ਨੂੰ, ਕਾਲਕ ਰਹਿਤ ਪਰਮਾਤਮਾ ਨੂੰ ਧਿਆਵੇਂਗਾ, ਤੇ ਜਿੱਥੇ ਪਰਮਾਤਮਾ ਦਾ ਸਿਮਰਨ ਆ ਜਾਂਦਾ ਹੈ, ਉੱਥੇ ਝਗੜੇ ਤੇ ਬਖੇੜੇ ਜਿਹੜੇ ਹਨ ਉਹ ਦੂਰ ਹੋ ਜਾਂਦੇ ਹਨ। ਵੱਡੇ ਭਾਗਾਂ ਦੇ ਨਾਲ ਗੁਰੂ ਦਾ ਨਾਮ ਜਪਿਆ ਜਾਂਦਾ ਹੈ। ਤੇ ਸਤਿਗੁਰਾਂ ਨੇ ਸਾਨੂੰ ਇਹੋ ਹੀ ਮੱਤ ਦਿੱਤੀ ਹੈ ਅਸਲੀ ਤੱਤ ਇਹੋ ਦਿੱਤਾ ਕਿ ਜੇ ਨਾਮ ਜਪੋਗੇ ਤੇ ਸੰਸਾਰ ਤੋਂ ਪਾਰ ਹੋ ਸਕਦੇ, ਨਹੀਂ ਤੇ ਹੋਰ ਕੋਈ ਵੀ ਤਰੀਕਾ ਨਹੀਂ ਇਸ ਸੰਸਾਰ ਤੋਂ ਪਾਰ ਹੋਣ ਦਾ। ਗੁਰੂ ਰਾਮਦਾਸ, ਗੁਰੂ ਅਮਰਦਾਸ ਮਹਾਰਾਜ ਜੀ ਕਿਰਪਾ ਕਰਨ, ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਗੁਰਬਾਣੀ ਦੀ ਵਿਚਾਰ ਸਾਡੇ ਹਿਰਦੇ ਵਿੱਚ ਵਸੇ। ਹੋਈਆਂ ਭੁੱਲਾਂ ਦੀ ਮਾਫੀ। ਅੰਤਲੀਆਂ ਪੰਕਤੀਆਂ ਨੂੰ ਸਰਵਣ ਕਰਕੇ ਫਤਿਹ ਦੀ ਸਾਂਝ ਕਰੀਏ ਜੀ। ਜਹ ਹਰ ਸਿਮਰਨ ਭਇਆ ਤਹ ਉਪਾਦ ਗਤ ਕੀਨੇ, ਵੱਡ ਭਾਗੀ ਹਰ ਜਪਨਾ। ਜਨ ਨਾਨਕ ਕਉ ਗੁਰ ਇਹ ਮਤ ਦੀਨੇ, ਜਪ ਹਰ ਭਵ ਜਲ ਤਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ।